ਹਾਂਜੀ ਮਿੱਤਰੋ, ਕੀ ਹਾਲ ਆ ਸਾਰਿਆਂ ਦਾ? ਤੇ ਕਰਤੀ ਵਲੌਗ ਦੀ ਸਟਾਰਟਿੰਗ ਮਹੀਨੇ ਦੋ ਮਹੀਨਿਆਂ ਬਾਅਦ। ਤੇ ਇਹਦਾ ਬਾਬਾ ਰੱਤਾ ਛੱਡਣਾ, ਕੱਲਾ ਰੱਤਾ। ਰੱਤੇ ਦੇ ਗੇੜੇ ਪਾਉਣੇ। ਸੱਤ ਵੱਜ ਗਏ, ਇਹਦਾ ਸੱਤ ਵਜੇ ਦਾ ਟਾਈਮ ਹੁੰਦਾ ਛੱਡਣ ਦਾ। ਤੇ ਉੱਡਦਾ ਇਹ ਸੱਤ ਵਜੇ ਤੋਂ ਦੋ ਵਜੇ ਤੱਕ ਤਾਂ ਉੱਡਦਾ ਹੀ ਉੱਡਦਾ। ਅੱਧ ਦੋਨੇ ਕਿੰਨਾ ਚਿਰ ਉੱਡਦਾ। ਤੇ ਚਲੋ ਛੱਡਦੇ ਹਾਂ। ਟੱਪ ਗਿਆ ਮੇਰੇ ਖਿਆਲ ਚ, ਨਿਕਲ ਗਿਆ ਕਿ ਨਹੀਂ? ਲੱਗੋ ਟੱਪ ਗਿਆ। ਲਓ ਜੀ, ਇਹਨੂੰ ਆਪਾਂ ਦਸ ਐਮ ਐਲ ਪਾਣੀ ਦਿੱਤਾ ਅੱਜ, ਪਹਿਲਾ ਪਾਣੀ ਲਾਇਆ। ਕਿੱਥੇ ਆ? ਆ ਆਉਂਦਾ ਗੁਲਾਬੀ ਬਗਲ। ਲਓ ਜੀ, ਛੱਡਤਾ। ਤੇ ਇੱਧਰ ਵੀ ਨਿਗਾਹ ਮਾਰ ਕੇ ਬੱਚਿਆਂ ਦੇ ਤੁਹਾਡੀ। ਲਓ ਜੀ, ਕਰੋ ਚੈੱਕ ਬੱਚੇ। ਇੱਧਰ ਸਿਰਫ ਦੋ ਵੱਡੀਆਂ ਕਬੂਤਰੀਆਂ ਨੇ, ਬਾਕੀ ਸਾਰੇ ਬੱਚੇ ਨੇ। ਇੱਕ ਤਾਂ ਉਹ ਬੈਠੀ ਟੋਕਰੀ 'ਚ, ਉਹ ਆਪਣੀ ਸ਼ਾਹ ਅੱਖੀ ਆ, ਤੇ ਇੱਕ ਆਹ ਬੈਠੀ ਆਪਣੀ ਕਸਮੈਲੀ ਕਬੂਤਰੀ। ਤੇ ਅੱਧੇ ਕਬੂਤਰ ਫੜਾ ਤੇ ਇਹਦੇ, ਅੱਧੇ ਕਬੂਤਰ ਫੜਾ ਤੇ ਆਪਾਂ। ਇੱਧਰ ਜਿਹੜੀ ਜੋੜੀ ਹੁੰਦੀ ਸੀ ਇਸ ਖਾਨੇ 'ਚ, ਆਪਾਂ ਉਹ ਵੀ ਫੜਾਤੀ, ਨਾਲ ਉਹਦੇ ਵਿੱਚ ਇਸ ਬੱਚੇ ਵੀ ਦੇ ਤੇ। ਤੇ ਚਲੋ ਦੇਨੇ ਕੀ ਬਣਦਾ। ਅੱਧੇ ਬੱਚੇ ਫੜਾ ਤੇ, ਅੱਧੇ ਬੱਚੇ ਕੁਛ ਮਰ ਗਏ ਸੀ। ਲਓ ਦੇਖ ਲਓ, ਦੋ ਮਿੰਟ ਫਲੈਸ਼ ਲਾਈਟ ਜਗਾਉਣਾ, ਫਿਰ ਦਿਖਾਉਣਾ। ਲਓ ਜੀ, ਚੈੱਕ ਕਰੋ ਆਪਣੇ ਉਧਰ ਵਾਲੇ ਕਬੂਤਰ ਬੱਚੇ ਪੱਠੇ। ਆਹ ਬੱਚਿਆਂ ਦੇ ਦੇਖੋ ਹਾਂਗੀ ਖਾ ਗਏ, ਕੈਲਸ਼ੀਅਮ ਦੀ ਘਾਟ ਆਇਆ, ਨਹੀਂ ਪਤਾ ਲੱਗਾ ਕਿਹੜੀ ਕਬੂਤਰ ਨੂੰ। ਉਧਰ ਆਂਡੇ ਲਾ ਲਏ, ਉਧਰ ਵੀ ਆਂਡੇ ਲਾ ਬੈਠੇ। ਬਸ ਉਧਰ ਤਾਂ ਆਂਡੇ ਨਹੀਂ ਚੱਕਣੇ, ਉਧਰੋਂ ਚੱਕਾਂਗੇ ਬਸ। ਤੇ ਜੋੜੀਆਂ ਤੋੜ ਦੇਣੀਆਂ ਆਪਾਂ ਹੁਣ। ਤੇ ਬਾਕੀ ਦੇਖ ਲਓ, ਕੁੱਕੜ ਕਾਕੜ ਇੱਕ ਵੀ ਹੈ ਨਹੀਂ ਆਪਣੇ ਕੋਲ, ਕਿਉਂਕਿ ਆਪਾਂ ਕੁੱਕੜ ਕਾਕੜ ਫੜਾ ਦੇ ਸਾਰੇ। ਦੇਖ ਲਓ, ਸੁੰਨੀ ਹੋਈ ਪਈ ਹੈ ਗਲੀ। ਚਲੋ ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਅੱਜ ਦਿਨ ਬੱਚੇ ਜਾਲ ਚ ਪਾਉਂਦੇ ਆਪਾਂ ਤੇ ਅੱਧੇ ਕੁਛ ਛੱਡਾਂਗੇ ਵੀ ਤੁਹਾਡੇ ਸਾਹਮਣੇ। ਤੇ ਉਹ ਰਹੀ ਆਪਣੀ ਕੁੱਤੀ। ਰੱਤਾ ਇਕੱਲਾ ਹੀ ਫਿਰਦਾ।
ਦੇਖੋ ਵੀ ਰੱਤਾ ਗਿਆ ਸੱਤ ਵਜੇ ਸਹੀ, ਸੱਤ ਵੱਜ ਕੇ ਇੱਕ ਦੋ ਮਿੰਟਾਂ 'ਤੇ ਗਿਆ। ਤੇ ਦੇਖਦੇ ਹਾਂ ਚੱਲੋ ਕਿੰਨੇ ਵਜੇ ਬਹਿੰਦਾ, ਦੇਖਦੇ ਹਾਂ। ਤੇ ਆਪਾਂ ਕਰ ਦਈਏ ਇੱਥੇ ਵਲੋਗ ਬੰਦ, ਜਾਂ ਤੁਹਾਨੂੰ ਖੁੱਡੇ ਸਾਫ਼ ਸਫਾਈ ਕਰਾਂਗੇ ਆਪਾਂ, ਜਾਂ ਬੱਚੇ ਭਾਗ ਬਸ ਜਾਲ 'ਚ ਤੇ ਦੋ ਤਿੰਨ ਛੱਡਾਂਗੇ ਤੇ ਬਾਅਦ 'ਚ ਮਿਲਦੇ ਤੁਹਾਨੂੰ ਹੁਣ। ਆ ਜਾਂਦਾ ਰੱਤਾ, ਕਹਿੰਦੇ ਇਹ ਰੱਤਾ ਮੇਰੇ ਖਿਆਲ 'ਚ ਬਹਿ ਜੂ ਅੱਜ ਟਾਈਮ ਨਾਲ ਹੀ, ਜੀ ਹਿਸਾਬ ਨਾਲ ਲੱਛਣ ਕਰੀ ਜਾਂਦਾ। ਇਹਦੇ ਨਾਲ ਕੋਈ ਸਾਥੀ ਹੈ ਉੱਡਣ ਵਾਲਾ ਇਹਦਾ, ਉਹ ਬੈਠਾ ਉਹਦਾ ਸਾਥੀ ਜਿਹੜਾ ਇਹਨੂੰ ਮਾੜਾ ਜਿਹਾ ਉਡਾਉਂਦਾ ਹੁੰਦਾ, ਪਤਾ ਨਹੀਂ ਕਿਹੜਾ ਉਹ ਅਵਾਰਾ। ਤੇ ਰੱਤਾ ਕਿੱਧਰ ਗਿਆ? ਅੱਜ ਤੁਹਾਨੂੰ ਉਹਦੀ ਚਾਲ ਦਿਖਾਉਂਦੇ ਹਾਂ। ਅੱਜ ਇਹਦੀ ਚਾਲ ਹੀ ਹੈ ਨਹੀਂ, ਉੱਡਣ ਵਾਲੇ ਲੱਛਣ ਹੀ ਹੈ ਨਹੀਂ। ਆਹ ਦੇਖੋ ਲੈ, ਫੰਗ ਹੀ ਛੱਡਦਾ ਜਾਂਦਾ। ਚਲੋ ਦੇਖਦੇ ਹਾਂ ਕੀ ਬਣਦਾ। ਮੇਰੇ ਹਿਸਾਬ ਨਾਲ ਤਾਂ ਬਹਿ ਜੂਗਾ ਤੇ ਫਿਰ ਦੁਰੀਆ ਉੱਡੂ, ਜਦੋਂ ਇਹਦਾ ਉਹ ਹੋ ਗਿਆ ਸੈੱਟ ਸਰੀਰ, ਫਿਰ ਉੱਡੂਗਾ ਇਹ। ਚਲੋ ਕਿਹੜਾ ਫਿਰਦਾ, ਜੋ ਬੈਠਾ ਫਿਰ ਦੱਸਦਾ ਤੁਹਾਨੂੰ। ਲਓ ਜੀ ਮਿੱਤਰ, ਸਾਢੇ ਸੱਤ ਦਾ ਟਾਈਮ ਹੋ ਚੱਲਿਆ ਤੇ ਰੱਤਾ ਫਿਰਦਾ ਹੀ ਆ ਹਜੇ, ਲੱਛਣ ਹੈ ਨਹੀਂ ਅੱਜ ਇਹਦੇ ਲੱਗਦਾ ਮੈਨੂੰ। ਦਿਖਾਉਣਾ ਤੁਹਾਨੂੰ, ਖੜ੍ਹ ਜਾਓ। ਇੱਕ ਆ ਬੈਠਾ ਰੱਤਾ, ਇੱਥੇ ਫਿਰਦਾ, ਬਸ ਫਿਰਦਾ ਤਾਂ ਹੈਗਾ, ਪਰ ਹੋਰ ਕਬੂਤਰਾਂ ਨਹੀਂ ਆਣੇ ਫਿਰਦਾ। ਚਲੋ ਕੋਈ ਬਾਤ ਨਹੀਂ, ਫਿਰ ਕਰਤੇ ਹੈ। ਲਓ ਜੀ, ਆਪਣਾ ਕਬੂਤਰ ਉੱਧਰ ਉੱਡਿਆ ਫਿਰਦਾ ਉਹਨਾਂ 'ਚ, ਉਹ ਦੇਖੋ ਇਹ ਉਹਨਾਂ 'ਚ। ਇੱਧਰ ਕੀ ਕਬੂਤਰ ਹੀ ਨਹੀਂ ਕੋਈ, ਤਾਂ ਕਰਕੇ ਤੇ ਆਪਾਂ ਇਸ ਛਤਰੀ ਖੜੀ ਕਰਨ ਆਹ ਬੱਚੇ ਛੱਡਦੇ ਆ ਤੇ ਫਿਰ ਤੁਹਾਨੂੰ ਮਿੱਤਰੋ ਜਾਲ 'ਚ ਪਾਉਂਦੇ ਪਾਉਂਦੇ ਇੱਕ ਬੱਚਾ ਨਿਕਲ ਗਿਆ ਤੇ ਉਹ ਆ ਬੈਠਾ। ਚਲੋ ਉਡਾਉਂਦੇ ਆ ਇਹਨੂੰ ਤੇ ਜਾਲ ਲਾ ਦਈਏ ਪਹਿਲਾਂ ਆਪਾਂ। ਕੰਮ ਟੇਢਾ ਹੀ ਹੋ ਗਿਆ ਲੱਗਦਾ। ਚਲੋ ਕੋਈ ਬਾਤ ਨਹੀਂ ਬੱਚਿਓ, ਚੱਲ ਬਈ ਆਪਾਂ ਮਿੱਤਰੋ ਲਾਇਆ ਅੱਗੇ ਤੇ ਫੇਰ ਆ ਗਿਆ, ਛੱਡਦੇ ਆ ਬੱਚੇ ਆਪਾਂ। ਇਹਦੇ 'ਚ ਵੀ ਇੱਕ ਵੀ ਆਗਾ। ਚਲੋ ਇਹਨਾਂ ਨੂੰ ਲਾ ਦਈਏ ਪਹਿਲਾਂ। ਜਾਲ ਲਾਤਾ ਤੇ ਬੱਚਾ ਉੱਡ ਗਿਆ ਬਈ ਉੱਥੋਂ। ਬੱਚਾ ਆਉਂਦਾ। ਓਏ ਇਹਦਾ ਗੋਲਾ ਹੀ ਨਿਕਲ ਗਿਆ। ਖੜ੍ਹ ਜਾ, ਬੱਚਾ ਤੁਹਾਨੂੰ ਦਿਖਾਉਣਾ ਮੈਂ ਕਿੱਧਰ ਟੱਪ ਗਿਆ। ਰੁਕੋ ਰੁਕੋ ਰੁਕੋ, ਆ ਜਾਂਦਾ।
ਮੁੜਿਆ ਵਾਪਸ ਓਏ, ਖੜ ਜਾ ਮਿੱਤਰੋ। ਆ ਆਉਂਦਾ ਗੁਲਾਬੀ ਕੱਛ ਤੇ ਕਾਲਾ ਜਮਾਂਦਰੂ ਪੁੰਜਾ। ਚਲੋ ਕਰਦੇ ਹਾਂ, ਆਪੇ ਆ ਜੂਗਾ ਤੇ ਆਪਾਂ ਬੱਚੇ ਛੱਡ ਕੇ ਫੇਰ ਕੀ ਪਤਾ ਹੀ ਜਾਵੇ। ਲਓ ਮਿੱਤਰੋ, ਇੱਕ ਆਹ ਛੱਡਦੇ ਆਪਾਂ, ਛੋਟਾ ਜਿਹਾ ਬੱਚਾ ਗਿਆ ਇਹ, ਪਰ ਬੈਠੂਗਾ ਤਾਂ ਟਾਈਮ ਨਾਲ ਹੀ ਬਹਿ ਜਾਣਗੇ ਇਹ ਸਾਰੇ। ਟਾਈਮ ਨਾਲ ਹੀ ਆ ਜਿਹੜੇ ਆਪਣੇ ਕੋਲ ਬੈਠਣ ਵਾਲੇ ਆ, ਟਾਈਮ ਨਾਲ ਹੀ ਬੈਠਣਗੇ ਇਹ ਸਾਰੇ, ਮੈਨੂੰ ਪਤਾ ਆਪਣਾ। ਤੇ ਇੱਕ ਆ ਛੱਡਣਾ, ਆ ਜਾ ਓਏ, ਇਹ ਨੀ ਵੱਡੇ ਜੀ, ਚੱਕੋ ਜੀ, ਇਹਨੂੰ ਵੀ ਛੱਡਣਾ। ਬੱਚਾ ਹੋ ਜਾਂਦਾ ਬਈ, ਆ ਆਉਂਦਾ ਬੱਚਾ। ਰੱਤਾ ਵੀ ਆਪਣਾ ਇੱਥੇ ਡੇਗਦਾ ਫਿਰਦਾ ਯਾਰ, ਡੇਗਦਾ ਢਾਂਦੇ ਫਿਰਦਾ ਇੱਥੇ ਹੀ ਬੱਚਾ ਆਪਣਾ ਰੱਤਾ ਵੀ। ਆਪਾਂ ਕਿੰਨੇ ਛੱਡਤੇ ਮਿੱਤਰੋ? ਇੱਕ, ਦੋ, ਤਿੰਨ ਛੱਡੇ ਗਏ ਨਾ ਆਪਣੇ, ਚਾਰ ਰੱਤਾ ਸਣੇ ਗਿਣ ਕੇ ਚਾਰ ਛੱਡੇ ਗਏ ਤੇ ਪੰਜਵਾਂ ਆ ਛੱਡ ਦਿੰਦੇ ਆ। ਚੱਲ ਇਹ ਤਾਂ ਬੈਠੂਗਾ ਹੀ, ਚੱਲ ਬਹਿ ਜਾ। ਤੇ ਪੰਜ ਹੋ ਗਏ ਤੇ ਛੇ ਛੱਡ ਦਿੰਦੇ ਆ, ਇੱਕ ਆਪਣਾ ਨਵਾਂ ਬੱਚਾ ਛੱਡਦੇ ਆ ਮਿੱਤਰੋ। ਇੱਕ ਇੱਕ ਦਿਨ ਬਾਹਰ ਲਾ ਕੇ ਤਾਂ ਆਏ ਆ ਇਹ, ਆ ਤਾਂ ਗਏ ਆਪਣੇ ਕੋਲ ਘਰੇ। ਇੱਕ ਇੱਕ ਵਾਰੀ ਛੱਡਿਆ ਨਾ ਇਹ, ਤੇ ਇਹ ਬਾਹਰ ਲਾ ਕੇ ਆਏ ਇੱਕ ਇੱਕ ਦਿਨ। ਤੇ ਖੜ ਜਾਓ, ਆ ਫੁੰਜਾ ਤੇ ਇਹਦੇ ਠੱਲ ਪਾਈ ਨਹੀਂ ਆਪਣੇ ਨਾਂ ਦੀ, ਇਹਦੇ ਪਈ ਨਹੀਂ ਸੀ। ਤੇ ਆਹ ਬੱਚਾ ਖੜ ਜਾ, ਸ਼ਾਖ ਖੜ ਜਾ ਉਹ ਭਰਾਵਾ ਦਿਖਾ ਦੇ। ਤੇ ਛੱਡਦੇ ਆ ਇਹਨੂੰ ਵੀ, ਦਾਣੇ ਤਾਂ ਹੈ ਨਹੀਂ ਗੇ ਅੰਦਰ, ਕੀ ਪਤਾ ਭੁੱਖੇ ਤੇ ਮਰਦੇ ਆ ਹੀ ਜਾਣ। ਤੇ ਚਲੋ ਛੱਡਿਆ ਗਿਆ ਕਿ ਬਹਿ ਹੋ ਗਿਆ। ਆ ਉੱਡ ਖੜਾ। ਆਪਾਂ ਮਿੱਤਰੋ ਛੇ ਛੱਡਤੇ ਹਨਾ, ਤੁਹਾਨੂੰ ਗਣਾ ਨਾ, ਦੋ ਤਾਂ ਆਪਣਾ ਹੁੰਦਾ, ਇੱਕ ਰੱਤਾ ਨਾਲ ਦੂਜੇ ਤੇ ਦੂਜਾ ਹੋ ਰਿਹਾ, ਤੇ ਇੱਕ ਤੀਜਾ ਢੈਂਦਾ ਢੈਂਦਾ ਫਿਰਦਾ। ਇੱਕ ਗੁਲਾਬੀ ਕੱਛ ਵਾਲਾ ਕਿੱਥੇ ਆ?
ਖੜ ਜਾਓ। ਆਹ ਮੁੰਡੇ ਤਿੰਨੇ, ਤਿੰਨ ਤੇ ਚਾਰ ਆ ਬੈਠਾ ਇੱਕ ਤੇ ਦੋ ਉਹ ਪੰਜਵਾਂ ਉਹ ਫਿਰਦਾ ਸ਼ਾਹ ਖਾਇਆ। ਇਹ ਗੁਲਾਬੀ ਕੱਛ ਵਾਲਾ ਕਿੱਥੇ ਆ? ਦੀਂਹਦਾ ਹੀ ਨਹੀਂ। ਉਹ ਇੱਕ ਆਪਣੇ ਬੱਚਾ ਜਿਹੜਾ ਛੋਟਾ ਛੱਡਿਆ ਆਪਾਂ। ਖੜ ਜੋ, ਆ ਫਿਰਦਾ ਗੁਲਾਬੀ ਟੌਰੀ ਵਾਲਾ, ਗੁਲਾਬੀ ਟੌਰੀ ਵਾਲਾ ਆ ਜਾਂਦਾ। ਫਾਸਟ ਦੇਖੋ ਬੱਚਾ ਤੁਸੀਂ। ਤੇ ਗੁਲਾਬੀ ਕੱਛ ਵਾਲੇ ਨੀ ਦੀਂਹਦਾ ਕਿੱਧਰ ਗਿਆ? ਉਹ ਫਿਰਦਾ ਉੱਧਰ, ਇੱਥੋਂ ਦੀਂਹਦਾ ਕਿ ਨਹੀਂ? ਉਹ ਉਹਨਾਂ 'ਚ ਫਿਰਦਾ ਬਾਬੇ ਉੱਧਰ ਪਰਲੇ ਪਾਸੇ। ਤੇ ਦੇਖਦੇ ਆ ਕੀ ਬਣਦਾ। ਆ ਗੁਲਾਬੀ ਪੂਛ ਟੌਰੀ ਵਾਲਾ ਦੇਖੋ, ਭੱਜਿਆ ਹੀ ਫਿਰਦਾ। ਕੱਛ ਕੁੱਛ ਵਾਲਾ ਕਿੱਧਰ ਗਿਆ ਬੱਚਾ ਯਾਰ? ਖੜ ਜੋ, ਖੜ ਜੋ, ਖੜ ਜੋ, ਦੀਂਹਦੇ ਨਹੀਂ। ਆਹ ਤਾਂ ਆਪਣੇ ਤਿੰਨ ਆਂਦੇ ਆ ਤੇ ਚਾਰ ਤੇ ਇੱਕ ਪੰਜਵਾਂ ਇੱਥੇ ਫਿਰਦਾ, ਛੇਵਾਂ ਨੀ ਦੀਂਹਦਾ। ਉਹਨਾਂ 'ਚ ਫਿਰਦਾ ਹੋਊਗਾ ਮਿੱਤਰ, ਤੁਹਾਨੂੰ ਦਿਖਾਉਣਾ, ਖੜ ਜੋ। ਉੱਧਰ ਕਬੂਤਰ ਉੱਡੇ ਫਿਰਦਾ ਉੱਧਰ। ਆਹ ਕੋਠਿਆਂ 'ਚ ਵੜਦਾ ਫਿਰਦਾ ਆਪਣਾ ਗੁਲਾਬੀ ਟੌਰੀ ਵਾਲਾ, ਦੇਖ ਲਓ। ਦੋ ਤਿੰਨ ਵਾਰੀ ਛੱਡਾਂ ਨਾ ਫਿਰ ਸਿੱਧਾ ਹੋਊਗਾ ਇਹ। ਹੁਣ ਤਾਂ ਕਿਹੜਾ ਕੋਠਿਆਂ 'ਚ ਵੜਨ ਦੇ ਇਹਨੂੰ। ਉਹ ਦੇਖੋ ਤੁਸੀਂ। ਤੇ ਗੁਲਾਬੀ ਕੱਛ ਵਾਲਾ ਆਪਾਂ ਨੂੰ ਦਿਸਿਆ ਨਹੀਂ, ਜਦੋਂ ਦਿਸਿਆ ਇੱਧਰ ਉੱਧਰ ਆਇਆ ਫੇਰ ਦਿਖਾਵਾਂਗੇ ਤੁਹਾਨੂੰ ਮਿੱਤਰੋ। ਤੇ ਇੱਧਰ ਆਪਣੇ ਕੋਲੇ ਆਹੀ ਦੋ ਰਹਿ ਗਏ, ਉਹ ਵੀ ਕਬੂਤਰੀਆਂ ਵੱਡੀਆਂ, ਉਹ ਵੀ ਛੱਡਦੇ ਹੁੰਦੇ ਸੀ ਯਾਰ, ਉਹ ਹੋਰ ਕਿਤੇ ਬਹਿਣ ਲੱਗ ਗਈ ਸੀ, ਤਾਂ ਕਰਕੇ ਉਹਨੂੰ ਕੇਰਾਂ ਬੰਦ ਕਰਤਾ। ਤਾਂ ਆਪਾਂ ਜੇ ਹੁੰਦਾ ਆਪਣੇ ਤੋਂ ਖੁੱਡੇ ਦੀ ਸਫਾਈ ਕਰ ਦਿੰਦੇ ਆਪਾਂ ਮਾੜੀ ਜਿਹੀ, ਬਸ ਮੂਹਰੋਂ ਬਿੱਠਾ ਬੁੱਠਾ ਜੀ ਚੱਕ ਦਿੰਦੇ ਹਾਂ, ਇੰਨੇ ਨਾਲ ਕਿ ਹੋ ਜੂਗੀ ਖੁੱਡੇ ਦੀ ਸਫਾਈ। ਤੇ ਆਹ ਕਬੂਤਰੀਆਂ ਆਪਾਂ ਦੂਜੇ ਪਾਸੇ ਸ਼ਿਫਟ ਕਰ ਦਿੰਦੇ ਹਾਂ ਕੇਰਾਂ। ਤਾਂ ਮਿੱਤਰੋ ਕੱਢ ਕੇ ਸੰਦੂ ਇੱਥੋਂ ਵੀ ਕੱਢਤਾ ਜੀ। ਚੱਕੋ ਜੀ।
ਕਰਤਾ ਵਾ। ਆਪਾਂ ਹੁਣ ਬੱਚਾ ਦੇਖ ਲਈਏ ਕਿੱਥੇ ਆ ਗੁਲਾਬੀ ਕੱਛ ਵਾਲਾ। ਆਹ ਦੇਖ ਲਓ ਲੈ, ਇਹਦਾ ਸਾ ਕੋਠਿਆਂ 'ਚ ਵੜਦਾ ਆਈਦਾ ਫਿਰਦਾ। ਹਾਂ, ਇੱਥੇ ਤਾਂ ਹੈ ਨਹੀਂ। ਚਲੋ ਜਦੋਂ ਦਿਸਿਆ ਉਦੋਂ ਕਰਦੇ ਆ, ਪਹਿਲਾਂ ਇਹਨਾਂ ਨੂੰ ਉੱਤੇ ਛੱਡ ਦਈਏ। ਉੱਧਰ ਆਪਾਂ ਗਲਤ ਕਰ ਬੈਠੇ, ਬੱਚੇ ਛੱਡ ਕੇ ਕਬੂਤਰਾਂ ਤੇ ਇੱਧਰ ਛੱਡ ਤੇ ਬੱਚੇ ਛੱਡ ਕੇ ਆਪਾਂ ਗਲਤ ਐਂ ਕਰ ਬੈਠੇ, ਆਪਣਾ ਰੱਤਾ ਜਮਾਂ ਹੀ ਬੈਠਣ ਤੇ ਆ ਜਾਂਦਾ ਹੁਣ ਇੰਨਾ ਕਰਕੇ। ਚਲੋ ਕੋਈ ਨਹੀਂ, ਬਹਿ ਜਾਣ ਦੋ, ਵੇਖਦੇ ਹਾਂ ਫਿਰ ਕੀ ਬਣਦਾ। ਤੇ ਹੁਣ ਆਪਾਂ ਕਰਦੇ ਹਾਂ ਖੁੱਡੇ ਦੀ ਸਫਾਈ। ਚਲੋ ਹੁਣ ਖੁੱਡੇ ਦੀ ਸਫਾਈ ਕਰਕੇ ਮਿਲਦੇ ਹਾਂ ਤੁਹਾਨੂੰ। ਉਹ ਮਿੱਤਰੋ, ਬਾਹਰੋਂ ਬਾਹਰੋਂ ਕਰਤਾ ਆਪਾਂ, ਅੰਦਰੋਂ ਕੀਤੇ ਖਾਨੇ ਸਾਫ਼ ਤੇ ਫੱਟੀਆਂ ਮਾੜੀਆਂ ਮਾੜੀਆਂ ਸਾਫ਼ ਕਰਤੀਆਂ। ਤੇ ਹੁਣ ਚੈੱਕ ਕਰੋ ਜੀ, ਖੁੱਡਾ ਹੋ ਗਿਆ ਨਾ ਡਰਾਈ ਐਂਡ ਕਲੀਨ ਕੁੱਤਾ ਸਾਡਾ। ਚਲੋ ਮਿੱਤਰੋ, ਬਾਹਰ ਰੱਖ ਕੇ ਸੰਦ ਤੇ ਕਰਕੇ ਸਮਾਪਤੀ। ਚਲੋ ਜੀ, ਲਓ ਜੀ ਮਿੱਤਰ, ਛੱਡ ਤੇ ਦੋਨੇ ਕਬੂਤਰੀਆਂ ਇੱਥੇ ਤੇ ਉਹ ਬ- ਉੱਥੇ ਆ ਕੇ ਬੱਚਾ ਬਹਿ ਗਿਆ ਤੇ ਤਿੰਨ ਆਪਣੇ ਉੱਡੇ ਫਿਰਦੇ ਨੇ ਤੇ ਦੋਵਾਂ ਦਾ ਉਦੋਂ ਬਾਅਦ ਪਤਾ ਨਹੀਂ ਲੱਗਿਆ ਕੁਛ ਵੀ। ਉਹ ਦੇਖਦੇ ਹਾਂ ਆਪਾਂ, ਕੋਈ ਨਹੀਂ, ਤੇ ਆਪਣੇ ਆ ਤਿੰਨ ਆ ਜਾਂਦੇ। ਟਾਈਮ ਹੋ ਗਿਆ ਗਾ ਅੱਠ ਵੱਜ ਕੇ ਸਤਾਰਾਂ ਮਿੰਟ ਹੋ ਗਏ। ਆਪਣੇ ਰੱਤੇ ਨੂੰ ਉੱਡੇ ਜਾਂਦੇ ਨੂੰ ਹੋ ਗਿਆ ਘੰਟਾ ਹੋ ਗਿਆ। ਹਾਂ, ਤੇ ਚਲੋ ਦੇਖਦੇ ਹਾਂ ਆਪਾਂ ਦੋ ਕਬੂਤਰ ਕਿੱਧਰ ਗਏ ਉਹ, ਤੇ ਫਿਰ ਕਰਦੇ ਹਾਂ ਕੰਟੀਨਿਊ। ਜੀ ਮੇਰੇ ਖਿਆਲ 'ਚ ਆਪਣਾ ਇੱਕ ਬੱਚਾ ਤਾਂ ਉਹ ਪਾਰਲੀ ਕੋਠੀ ਤੇ ਬੈਠਾ ਉਸ ਤੇ, ਤੇ ਦੂਜਾ ਬੱਚਾ ਤਾਂ ਮੈਨੂੰ ਲੱਗਦਾ ਆਪਣਾ ਉਧਰ ਉੱਡੀ ਜਾਂਦਾ, ਸ਼ਾਇਦ ਉਧਰ ਜਾ ਕੇ ਉੱਡੀ ਜਾਂਦਾ ਆਪਾਂ ਨੂੰ, ਕਿਉਂਕਿ ਕਬੂਤਰ ਹਜੇ ਇੱਧਰ ਵੀ ਉੱਡੀ ਜਾਂਦੇ ਨੇ ਤੇ ਇੱਧਰ ਵੀ ਫਿਰਦੇ ਨੇ, ਤਾਂ ਕਰਕੇ ਪਤਾ ਨਹੀਂ ਲੱਗਦਾ ਕੁਛ। ਇੱਧਰ ਹੀ ਆ ਮੇਰੇ ਹਿਸਾਬ ਨਾਲ ਤਾਂ, ਇੱਧਰ ਤਾਂ ਨਹੀਂ ਬਾਜੀ ਨਹੀਂ ਹੈਗਾ। ਤੇ ਤਿੰਨ ਆਪਣੇ ਉੱਡੇ ਫਿਰਦੇ ਨੇ, ਇੱਕ ਆਪਣਾ ਆ ਰਿਹਾ ਤੇ ਇੱਕ ਬਾਹਰਲੇ ਪਾਸੇ ਕੋਠੀ ਤੇ ਬੈਠਾ, ਤੇ ਤਿੰਨ ਆਪਣੇ ਉੱਡੇ ਫਿਰਦੇ ਆ ਨਾ। ਚਲੋ ਤੇ ਫਿਰ ਕਰਦੇ ਹਾਂ ਕੰਟੀਨਿਊ ਜੋ ਬੱਚੇ ਬੁੱਚੇ ਇੱਥੇ ਆਏ ਆ ਹੀ ਜਾਂਦੇ ਮੇਰੇ ਖਿਆਲ 'ਚ, ਇੰਨਾ 'ਚ ਤਾਂ ਹੈ ਨਹੀਂ। ਚਲੋ ਚੰਗਾ ਜੀ। ਲਓ ਮੇਰੇ ਮਿੱਤਰੋ, ਮੇਰੇ ਖਿਆਲ 'ਚ ਆਪਣਾ ਕਬੂਤਰ ਆ ਬੈਠਾ ਇੱਕ, ਐ ਨਹੀਂ ਪਤਾ ਹਰੀ ਟਾ ਗੁਲਾਬੀ ਟੌਰੀ ਵਾਲਾ ਕਿ ਗੁਲਾਬੀ ਕੱਛ ਵਾਲਾ। ਤੇ ਬਾਕੀ ਆਪਣੇ ਉੱਡੇ ਫਿਰਦੇ ਜੀ ਤਿੰਨੇ ਭਾਈ ਜਾਨ, ਆਪਣੇ ਉੱਡੇ ਫਿਰਦੇ ਜੀ ਤਿੰਨੇ। ਤੇ ਚਲੋ ਕਿਹੜਾ ਦੇਖਦੇ ਆ, ਇੱਧਰ ਫਿਰਦੇ ਆ ਬਸ। ਕੁੱਕੜਾਂ ਵਾਲੀ ਗਲੀ ਸੁੰਨੀ ਸੁੰਨੀ ਜੇ ਲੱਗ ਰਹੀ ਹੈ ਐਵੇਂ। ਤੇ ਟਾਈਮ ਹੋ ਗਿਆ ਭਾਈ ਸਾਢੇ ਅੱਠ, ਅੱਠ ਤੇਤੀ ਹੋ ਗਏ ਤੇ ਫਿਰਦੇ ਆ ਹਜੇ ਤੱਕ ਤਾਂ। ਤੇ ਕੋਈ ਨਹੀਂ, ਚੱਲ ਫੇਰ ਕਰਦੇ ਬਾਬੇ। ਆਹ ਫਿਰਦਾ ਮਾਤਰੋ ਆਪਣਾ ਗੁਲਾਬੀ ਬਗਲ ਵਾਲਾ ਹੈ ਤੇ ਆਪਣੇ ਉਹ ਤਿੰਨੇ ਉੱਡੇ ਫਿਰਦੇ ਨੇ, ਰੱਤਾ ਦੂਜਾ ਤੇ ਉਹ। ਤੇ ਨੌ ਦਾ ਟਾਈਮ ਹੋ ਗਿਆ ਆਹ ਫਿਰਦੇ ਉਹ ਉਹ ਜਾਂਦੇ। ਤੇ ਤੇ ਇੱਕ ਆਹ ਫਿਰਦਾ ਗੁਲਾਬੀ ਵਾਲਾ, ਹਰੀ ਟੌਰੀ, ਗੁਲਾਬੀ ਟੌਰੀ ਆ, ਮੈਂ ਖਿਆਲ ਚ ਪਰਲੀ ਕੋਠੀ ਤੇ ਬੈਠਾ ਉਹ, ਆਪਾਂ ਕੋਈ ਨਹੀਂ ਦੇਖ ਲਾਂਗੇ। ਤੇ ਬਸ ਜਦੋਂ ਆ ਗਏ ਉਦੋਂ ਤਾੜ ਕੇ ਕਰਦੇ ਆਂ ਵਲੌਗ ਦੀ ਐਂਡਿੰਗ। ਲਓ ਮੈਂ ਮੇਰੋ ਰੱਤਾ ਇਹਦੇ ਹੋਰ ਫੈਮਿਲੀ ਫਿਰਦੀ ਆ, ਤਿੰਨੇ ਜਾਣੇ ਉੱਡੇ ਫਿਰਦੇ ਨੇ। ਤੇ ਦਸ ਦਾ ਟਾਈਮ ਹੋ ਚੱਲਿਆ, ਬਸ ਦਸ ਪੰਦਰਾਂ ਮਿੰਟ ਰਹਿ ਗਏ ਤੇ ਦਸ ਦਾ ਟਾਈਮ ਹੋ ਚੱਲਿਆ। ਤੁਹਾਨੂੰ ਇੱਕ ਵਾਰੀ ਦਿਖਾਵਾਂ ਮੈਂ ਨਿਗਾਹ ਮਰਾ ਦਾਂ ਕਿੱਥੇ ਆ, ਕਿੱਧਰ ਗਏ ਯਾਰ। ਆ ਫਿਰਦੇ। ਹੁਣ ਤਾਂ ਇਹਨਾਂ ਚੱਲ ਹੀ ਹੈ ਨਹੀਂ ਵੀ ਰੱਤੇ ਦੇ ਇੰਨਾ ਕਰਕੇ, ਇੰਨਾ ਨੂੰ ਡਾਟਾ ਮੈਂ ਤਾਂ ਕਰਕੇ ਰੱਤਾ ਥੱਲੇ ਆ ਗਿਆ। ਅੱਜ ਤਾਂ ਗਿਆਰਾਂ ਵਜੇ ਤੋਂ ਪਹਿਲੇ ਬਹਿ ਜੂ ਮੇਰੇ ਹਿਸਾਬ ਨਾਲ। ਤੇ ਫਿਰ ਕਰਦੇ ਕੰਟੀਨਿਊ। ਲਓ ਜੀ ਮਿੱਤਰ, ਆਪਾਂ ਚੱਲੇ ਗਿੱਦੜਬਾਹੇ ਸ਼ਹਿਰ ਤੇ ਅਸੀਂ ਦੋਨੇ ਤੇ ਗਿੱਦੜਬਾਹੇ ਜਾ ਕੇ ਆਉਂਦੇ ਹਾਂ ਆਪਾਂ, ਤੇ ਬਸ ਆ ਕੇ ਜਾ ਕੇ ਮਿਲਦੇ ਤੇ ਆਪਾਂ ਪਿੰਡ ਲੂਹੜ ਬਾਈ ਪਹੁੰਚਣ ਵਾਲੇ ਆ ਤੇ ਫਿਰ ਮਿਲਦੇ ਆ। ਲਓ ਜੀ ਮਿੱਤਰੋ, ਆ ਕੇ ਪਹੁੰਚ ਗਏ ਗਿੱਦੜਬਾਹਾ ਪਿੰਡ ਸ਼ਹਿਰ ਆ ਨਾ, ਆਹ ਪਿੰਡ ਹੀ ਦੱਸਿਆ। ਉਹ ਆਉਂਦੀ ਟ੍ਰੇਨ। ਗਿੱਦੜਬਾਹੇ ਆ ਗਏ ਤੇ ਬਸ ਚੱਲਦੇ ਹਾਂ ਘਰੇ ਆਪਾਂ, ਦਸ ਮਿੰਟਾਂ 'ਚ ਪਹੁੰਚ ਜਾਂਗੇ। ਦੇਖਦੇ ਹਾਂ ਬੈਠੇ ਆ ਕਿ ਨਹੀਂ ਕਬੂਤਰ ਆਪਣੇ। ਦੇਖ ਲਓ ਗਿੱਦੜਬਾਹਾ ਹੀ ਆ। ਲਓ ਵੀ ਮਿੱਤਰੋ, ਆ ਗਏ ਸੀ ਘਰੇ, ਗਿਆਰਾਂ ਵੱਜ ਗਏ ਤੇ ਬਾਕੀ ਸਾਰੇ ਕਬੂਤਰ ਤਾਂ ਬਹਿ ਗਏ, ਰੱਤਾ ਨਹੀਂ ਦਿਸਿਆ, ਨਾ ਹੀ ਬੈਠਾ ਦਿਸਿਆ ਤੇ ਊਂ ਵੀ ਨਹੀਂ ਦਿਸਿਆ ਆਪਾਂ ਨੂੰ। ਤੇ ਜੇ ਦਿਸਿਆ ਫਿਰ ਕਰਦੇ ਕੰਟੀਨਿਊ। ਬੈਠਾ ਤਾਂ ਮੇਰੇ ਖਿਆਲ 'ਚ ਹੈ ਨਹੀਂ ਗਾ। ਤੇ ਬਾਕੀ ਸਾਰੇ ਬਹਿ ਗਏ ਤੇ ਇੱਕ ਉੱਥੇ ਬਹਿ ਗਿਆ, ਇੱਕ ਉੱਥੇ ਬਹਿ ਗਿਆ, ਦੋ ਤੇ ਇੱਕ ਪਰਲੀ ਕੋਠੀ 'ਤੇ ਬੈਠਾ, ਤਿੰਨ ਹੋ ਗਏ। ਜਦੋਂ ਦਿਸਿਆ ਉਦੋਂ ਕਰਦੇ ਹਾਂ ਕੰਟੀਨਿਊ। ਲਓ ਜੀ ਮਿੱਤਰੋ, ਰੱਤਾ ਆ ਗਿਆ ਇੱਥੇ ਡੇਦਾ ਢੈਂਦਾ ਫਿਰਦਾ ਹੋਇਆ। ਟਾਈਮ ਹੋ ਚੱਲਿਆ ਗਿਆਰਾਂ ਪੱਚੀ, ਸਾਢੇ ਗਿਆਰਾਂ ਤੇ ਰੱਤਾ ਆ ਗਿਆ। ਤੁਹਾਨੂੰ ਮੈਂ ਟੈਂਪਰੇਚਰ ਦੱਸਦਾ ਕਿੰਨੇ ਡਿਗਰੀ, ਅਠੱਤੀ ਡਿਗਰੀ ਟੈਂਪਰੇਚਰ ਆ ਮਿੱਤਰੋ, ਅਠੱਤੀ ਡਿਗਰੀ ਤੇ ਦੀਂਦਾ ਨਹੀਂ। ਤੇ ਚੱਲ ਮਿੱਤਰੋ ਬਾਅਦ ਚ ਕਰਦੇ ਹੁਣ ਆ ਆਉਂਦਾ। ਲਓ ਜੀ ਮਿੱਤਰੋ, ਇੱਕ ਵੱਜ ਕੇ ਚਾਲੀ ਮਿੰਟ ਹੋ ਗਏ, ਉਹ ਗਿਆਰਾਂ ਵੱਜ ਕੇ ਚਾਲੀ ਮਿੰਟ ਹੋ ਗਏ, ਹਾਂ ਗਿਆਰਾਂ ਚਾਲੀ ਹੋ ਗਏ। ਕਬੂਤਰ ਡੇਦਾ ਢੈਂਦੇ ਫਿਰਦਾ ਯਾਰ ਅੱਜ, ਪਤਾ ਨਹੀਂ ਕਾੜ ਹੀ ਨਹੀਂ ਕੱਢਦਾ। ਪਾਣੀ ਦਿੱਤਾ ਇਹਦਾ ਆਪਣੇ ਗੁਲਾਬੀ ਟੌਰੀ ਵਾਲਾ ਹੈ। ਆਹ ਦੇਖੋ, ਲੈ ਲੈ ਡੇਗਦੇ ਢੈਂਦਾ ਫਿਰਦਾ। ਇੱਧਰ ਜਾਲ ਤੇ ਬੈਠੇ ਬੱਚੇ ਤੇ ਦੂਰੀਆ ਦਿਖਾਵਾਂਗੇ। ਇਹ ਵੇਖੋ ਫਾਸਟ ਹੀ ਚੱਲਦੇ ਆ ਸਾਡੇ ਆਪਣੇ ਕਬੂਤਰ। ਖੜਦੇ ਕਿੱਧਰ ਗਿਆ? ਹੂੰ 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 ਬਸ ਤਾਰ ਦਿੰਦੇ ਆਪਾਂ ਮਿੱਤਰੋ, ਵਲੌਗ ਦੀ ਐਂਡਿੰਗ ਟਾਈਮ ਨਾਲ ਹੀ ਕਰਾਂਗੇ ਆਪਾਂ। ਰੱਤਾ ਦਾ ਕੀ ਪਤਾ ਕਦੋਂ ਆਵੇ, ਡੇਗਦਾ ਢੈਂਦਾ ਹੀ ਫਿਰਦਾ ਕਿੱਧਰ ਗਿਆ ਯਾਰ। ਫੇਰ ਇੱਧਰ ਨੂੰ ਟੱਪ ਜਾਂਦਾ, ਆ ਜਾਂਦਾ। ਦੇਖ ਗਈ ਮਿੱਤਰੋ ਰੱਤੇ ਦੀ ਚਾਲ, ਡੇਗਦਾ ਢੈਂਦਾ ਫਿਰ ਜੋ ਬਹਿ ਗਿਆ ਮਿੱਤਰੋ ਉਦੋਂ ਦਿਖਾਵਾਂਗੇ ਹੁਣ। ਲਓ ਜੀ ਮਿੱਤਰੋ, ਆਪਣਾ ਉਤਰਿਆ ਰੱਤਾ ਇੱਕ ਪੰਜਾਹ ਤੇ, ਹੁਣੇ ਉਤਰਿਆ ਸਿੱਧਾ ਥੱਲੇ ਲੈਂਡ ਹੋਇਆ ਜੀ। ਆਹ ਦੇਖ ਲਓ, ਉਤਰਿਆ ਰੱਤਾ ਇੱਕ ਪੰਜਾਹ ਤੇ। ਤੇ ਰੱਤੇ ਨੂੰ ਛੱਡ ਕੇ ਤੇ ਇਹਨੂੰ ਪਾਣੀ ਨਹੀਂ ਪੀਣ ਦਿੰਦੇ ਆਪਾਂ। ਤਾਂ ਰੱਤੇ ਦੇਖ ਕੇ ਤੂੰ ਪਾਣੀ ਖਿੱਚਿਆ ਕਿ ਨਹੀਂ?
ਲੋ ਮਿੱਤਰੋ, ਆ ਗਿਆ ਰੱਤਾ, ਦੇਖ ਲਓ ਰੱਤਾ ਕਮ ਔਨ। ਹੁਣੇ ਉਤਰਿਆ ਮਿੱਤਰੋ, ਪੰਜ ਘੰਟੇ ਮੰਨ ਕੇ ਚੱਲੋ ਉੱਡ ਖੜਾ ਇਹ, ਪੰਜ ਘੰਟੇ ਉੱਡਿਆ। ਪਾਣੀ ਇਹਨੂੰ ਨਹੀਂ ਪੀਣ ਦਿੰਦੇ ਆਪਾਂ, ਪਾਣੀ ਕੱਢ ਦੇ ਤੇ ਮੈਂ ਬੱਚੇ ਤਾਰਦਾ ਇਹਦੇ 'ਚ ਤੇ ਲਿਆ ਕੇ ਜਾਲ ਇੱਥੇ ਲਾ ਦਈਏ ਆਪਾਂ, ਮਤਲਬ ਜਾਲ ਇਹਦੇ ਜਾਲ 'ਚ ਪਾਉਣਾ ਇਹਨੂੰ ਤੇ ਛੱਡ ਦਿਖਾਉਂਦੇ ਤੁਹਾਨੂੰ ਕਿਵੇਂ ਕੀ ਬਣਿਆ ਅੱਜ ਦਾ ਕਾਰਨ। ਇਹਨੇ ਅੱਜ ਪਾਣੀ ਖਿੱਚ ਕੇ ਬੈਠਾ, ਟੈਨਸ਼ਨ ਨਾ ਲਓ। ਦਸ ਐਮ ਐਲ ਪਾਣੀ ਦਿੱਤਾ ਸੀ ਇਹਨੂੰ ਆਪਾਂ ਤੇ ਪਾਣੀ ਖਿੱਚ ਕੇ ਬੈਠਾ, ਜਿਹੜੀ ਗੱਲ ਆ ਸਭ ਤੋਂ ਵੱਡੀ। ਚਲੋ ਕੋਈ ਬਾਤ ਨਹੀਂ, ਕਰਤੇ ਹੈ ਕੋਈ ਹਿੱਲਾ। ਚਲੋ ਲੱਗ ਗਏ ਉਹ ਤੇ ਫਿਰ ਦੱਸ ਦਿਓ ਸਾਨੂੰ। ਮੇਰੇ ਵੀਰੋ ਲੈ ਆਂਦੇ ਪੱਠੇ, ਇੱਧਰ ਆ ਜਾ ਤੂੰ, ਇੱਧਰ ਲਾ, ਤੁਸੀਂ ਉੱਧਰੋਂ ਬਈ, ਉੱਧਰ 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 ਬੈਗ, ਚਲੋ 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 ਚਲੋ। ਤੇ ਇਹਨਾਂ ਨੂੰ ਇੱਧਰ ਛੱਡ ਅੱਗੇ ਤੇ ਇੱਧਰ ਇੱਧਰ ਛੱਡ ਤੇ ਇਹਨਾਂ ਨੂੰ। ਤੇ ਆਪਣੇ ਹੁਣ ਬਾਬੇ ਦੋ ਜਿਹੜੇ ਉਸ ਤੇ ਬੈਠੇ ਸੀਗੇ ਜਾਲ ਤੇ, ਉਹ ਤਿੰਨ ਬੈਠੇ ਸੀ ਨਾ, ਦੋ ਉੱਡ ਗਏ ਤੇ ਦੋ ਇੱਕ ਫੜ ਲਿਆ ਆਪਾਂ। ਤੇ ਚਲੋ ਕੋਈ ਨਹੀਂ, ਕਰਦੇ ਆ। ਹਲੋ ਬਈ, ਜਾਓ ਆਪਦੇ ਆਪਦੇ ਖਾਨੇ ਨਹੀਂ। ਚਲੋ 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 ਚੱਲ ਚੱਲ, ਤੈਨੂੰ ਤਾਂ ਮੈਂ ਫੜ ਕੇ ਛੱਡੂੰਗਾ। ਇਹਨੂੰ ਤਾਂ ਉੱਤੇ ਪਾਉਣਾ ਹੁੰਦਾ ਮਿੱਤਰੋ। ਚਲੋ ਜੀ, ਇਹ ਵੀ ਗਿਆ, ਹੋ ਗਈ ਇੱਧਰ ਓਕੇ ਰਿਪੋਰਟ। ਓਹੋ, ਇੱਕ ਆਹ ਫਿਰਦਾ ਆਪਣਾ ਜਿਹੜਾ ਹੁਣ ਜਾਲ ਤੋਂ ਉੱਡਿਆ, ਤੁਹਾਨੂੰ ਦਿਖਾਉਂਦਾ ਨਾ ਮੈਂ। ਇਹ ਹੁਣ ਉੱਡਿਆ ਆਹ ਫਿਰਦਾ, ਇਹ ਕਿੱਧਰ ਗਿਆ? ਆਪੇ ਆ ਜਾਊਗਾ ਮਿੱਤਰੋ। ਮੈਂ ਰੱਤਾ ਇਹਦੇ 'ਚ ਪਾਵਾਂ, ਪਹਿਲੀ ਗੱਲ ਤਾਂ ਇਹ ਖੜ ਦਿਓ ਮਿੱਤਰੋ ਦੋ ਮਿੰਟ। ਚਲੋ ਮਿੱਤਰੋ, ਆਪਾਂ ਆਹ ਖੋਲ ਦਈਏ। ਚੱਕੋ, ਇਹਨੂੰ ਆਪਾਂ ਰੱਖ ਦਿੰਦੇ ਆ ਇੱਥੇ। ਲਓ ਮਿੱਤਰੋ, ਰੱਖਦਾ ਤੇ ਮਾੜਾ ਜਿਹਾ ਕਰ ਗਏ ਇਹਨਾਂ ਦਾ ਜੁਗਾੜ ਤੇ ਰੱਤੇ ਨੂੰ ਪਾ ਕੇ ਇਹਦੇ ਚ ਤੇ ਚਕਾ ਕੇ ਉਹਨੂੰ ਪਾਣੀ। ਦੋ ਮਿੰਟ ਮੈਂ ਚੱਪਲਾਂ ਪਾਇਆ, ਮੈਂ ਚੱਪਲਾਂ ਰਹਿ ਗਈਆਂ ਮੇਰੀਆਂ। ਆਹ ਫਿਰਦਾ ਇੱਕ ਹੋਰ ਸੀ, ਦੋ ਤਿੰਨ ਚਾਰ ਵਾਰ ਆ ਮਿੱਤਰੋ ਹੁਣ। ਲਓ ਮਿੱਤਰੋ, ਛਿੜਕਾਅ ਕਰ ਦਈਏ ਠੰਡਾ ਪਾਣੀ ਦਾ।
ਚਲੋ ਹੁਣ ਰੱਤਾ ਕੱਢੀਏ ਆਪਾਂ। ਆ ਜਾ ਵੀ ਭਾਈ ਰੱਤਿਆ, ਤੇਰੀ ਵੇਟ ਸੀ। ਉਤਰਿਆ ਬਾਰਾਂ ਵਜੇ ਉਤਰਿਆ, ਮੰਨ ਕੇ ਚੱਲੋ ਤੁਸੀਂ ਮਿੱਤਰੋ ਪੰਜ ਘੰਟੇ ਉੱਡਿਆ ਇਹ ਅੱਜ ਸਾਰਾ। ਤੇ ਸਲਾਹ ਤੇ ਇਹਦੀ ਬਾਜੀ ਛੱਡਣ ਦੀ ਸੀ, ਪਰ ਜਿਸ ਹਿਸਾਬ ਨਾਲ ਇਹਦੇ ਲੱਛਣ ਹੈ ਨਹੀਂ ਆਪਣੇ ਇਹਦੇ ਬਾਜੀ ਵਾਲੇ ਲੱਛਣ, ਤੇ ਛੱਡਤਾ। ਤੇ ਮੈਂ ਕੌਲੀ 'ਚ ਪਾਣੀ ਖਾ ਲਿਆ ਵਾਂ, ਦੋ ਮਿੰਟ ਆ ਗਿਆ ਮੈਂ ਹੁਣੀ। ਲਓ ਵਾਹਿਗੁਰੂ, ਪਿਆ ਕੇ ਪਾਣੀ ਰੱਤੇ ਨੂੰ। ਆਇਆ ਆਇਆ ਆਇਆ, ਚੱਕੋ ਜੀ, ਦੋ ਘੁੱਟਾਂ ਪਿਆ ਦਿਆਂ ਕਰਾਂ। ਤੇ ਹੁਣ ਪਾਣੀ ਰੱਖ ਗਏ ਆਹ ਵਾਲਾ। ਹੁਣ ਆਹ ਵੱਡੇ ਬੱਚੇ ਪੀਣਗੇ ਜਿਹੜੇ ਆਏ ਆ ਜਾਲ ਚੋਂ ਤੇ ਦੂਜੇ। ਚੱਕੋ ਵੀ, ਆ ਜਾਓ, ਪੀ ਲਓ ਪਾਣੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਹੁਣ ਇਹਦੇ ਕੋਲ ਨਹੀਂ ਹੁੰਦਾ। ਦੂਰੀ ਵਾਰ ਪਿਆ ਕੇ ਦੇਖ ਅੱਗੇ ਨੂੰ। ਚੱਕੋ ਜੀ, ਪਿਆ ਤਾ ਇਹਨੂੰ ਪਾਣੀ। ਤੇ ਟਾਈਮ ਦੇਖ ਲਈਏ ਆਪਾਂ ਕਿੰਨਾ ਹੋ ਗਿਆ, ਬਾਰਾਂ ਵੱਜ ਕੇ ਇੱਕ ਮਿੰਟ ਹੋ ਗਿਆ। ਤੇ ਹੁਣ ਇਹਨੂੰ ਆਪਾਂ ਸਾਢੇ ਬਾਰਾਂ ਵਜੇ ਪਾਣੀ ਥੋੜ੍ਹੀ ਘੁੱਟ ਪਿਆ ਦਾਂਗੇ, ਜਿੰਨਾ ਪੀਣਾ ਹੋਇਆ ਸਾਢੇ ਬਾਰਾਂ ਵਜੇ ਧਰ ਦਾਂਗੇ। ਇਹ ਉਹ ਆ ਕੇ ਬਹਿ ਗਿਆ, ਇੱਕ ਦੋ ਚਾਰ ਬਾਹਰ ਆਪਣੀ, ਇੱਕ ਤਾਂ ਉਹ ਦੇਖੋ ਗੁਲਾਬੀ ਟੌਰੀ ਵਾਲਾ ਉਹ, ਹਾਂ ਗੁਲਾਬੀ ਟੌਰੀ ਵਾਲਾ ਮਿੱਤਰੋ, ਉਹ ਗੁਲਾਬੀ ਟੌਰੀ ਵਾਲਾ। ਤੇ ਇੱਕ ਉਹ ਬੈਠਾ ਦੋ, ਤੇ ਇੱਕ ਉੱਡਿਆ ਫਿਰਦਾ ਸੀ ਤਿੰਨ, ਉਹ ਪਰ ਹੁਣੇ ਉੱਡਿਆ ਜਾਲ ਤੋਂ। ਤੇ ਇੱਕ ਆਪਣੀ ਗੁਲਾਬੀ ਕੱਛ ਵਾਲਾ ਨੀਂਦਾ, ਉਹਦਾ ਦੇਖ ਗਏ। ਤੇ ਚਲੋ ਮਿੱਤਰੋ ਆਹ ਹੋ ਗਿਆ ਆਪਣਾ, ਤੇ ਚੱਲ ਗਏ ਹੁਣ ਕਰਦੇ ਆ ਬਸ ਸਮਾਪਤ, ਇਹਨਾਂ ਨੂੰ ਤਾੜ ਕੇ ਜਿਵੇਂ ਮਰਜ਼ੀ ਕਰਕੇ ਤੇ ਫਰਦੇ ਕਰਦੇ ਆ ਬਲੌਗ ਦੀ ਐਂਡਿੰਗ। ਵੀ ਆ ਕੇ ਬਹਿ ਗਿਆ, ਚੱਕੋ ਜੀ, ਉਹ ਵੀ ਬਹਿ ਗਿਆ। ਤੂੰ ਤਾਂ ਆ ਜਾ ਹੁਣ। ਤੇ ਬਸ ਤਿੰਨ ਆਪਣੇ ਸਾਹਮਣੇ ਤੇ ਇੱਕ ਆਪਣਾ ਦੀਂਦਾ ਨਹੀਂ। ਤੇ ਚਲੋ ਹੁਣ ਬਾਅਦ ਚ ਕਰਦੇ ਹਾਂ ਕੰਟੀਨਿਊ। ਲਓ ਮਿੱਤਰੋ, ਡੇਢ ਵੱਜ ਚੁੱਕਿਆ ਤੇ ਰੱਤੇ ਨੂੰ ਹੁਣ ਪਾਣੀ ਪਿਆਉਂਦੇ ਆ ਡੱਕਵਾਂ, ਫਿਰ ਧਰਦੇ ਹਾਂ ਨਹਾ ਕੇ ਆਪਾਂ ਬਦਾਮ ਇਹਨੂੰ ਵਾਲ ਕਟਾ ਕੇ ਆਉਂਦੇ ਆਪਾਂ। ਆਇਆ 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 ਆਇਆ। ਹੁਣ ਆਪਣੇ ਬੱਚੇ ਮਿੱਤਰੋ ਚਾਰ ਵਾਰ ਆ, ਇੱਕ ਗੁਲਾਬੀ ਟੌਰੀ ਵਾਲਾ, ਇੱਕ ਗੁਲਾਬੀ ਕੱਛ ਵਾਲਾ ਦੋ, ਤੇ ਇੱਕ ਦੂਜਾ ਤਿੰਨ ਚਾਰ। ਹਾਂ ਤਿੰਨ। ਪੀਲਾ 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 ਪੀਲਾ।
ਪੀ ਲੈ, ਪੀ ਲੈ, ਆਜਾ ਆਜਾ। ਨਹੀਂ ਪੀਂਦਾ, ਨਾ ਪੀ। ਤਾਂ ਮਿੱਤਰੋ, ਆਪਾਂ ਨਹਾ ਲਈਏ ਔਰ ਪਾਣੀ ਰੱਖ ਦਿੰਦੇ ਹਾਂ, ਆਪਾਂ ਨਹਾ ਲਈਏ ਤੇ ਉਹ ਬਾਅਦ 'ਚ ਇਹਨੂੰ ਬਦਾਮ ਧਰ ਦਾਂਗੇ ਕੱਟ ਕੇ, ਤੇ ਫਿਰ ਕਰਦੇ ਹਾਂ ਵਲੌਗ ਦੀ ਸਟਾਰਟਿੰਗ। ਤੇ ਬੱਚੇ ਵੀ ਤਾੜ ਗਏ ਮਿੱਤਰੋ ਆਪਾਂ ਯਾਰ, ਜਿਹੜੇ ਬੱਚੇ ਆਉਂਦੇ ਆ ਉਹਨਾਂ ਨੂੰ ਤਾਂ ਤਾੜ ਕੇ ਆਪਾਂ, ਜਿਹੜੇ ਨਹੀਂ ਆਉਂਦੇ ਉਹਨਾਂ ਨੂੰ ਤਾਂ ਕਹਿਣੀ ਕਿ ਇਹਨਾਂ ਨੂੰ ਦਾਣੇ ਧਰ ਦਈਏ, ਖਾ ਲੈਣਗੇ। ਤੇ ਕਰਦਾ ਓਏ ਚੱਲ ਤੋ ਫਿਰ ਕਰਦੇ ਹੁਣ ਸ਼ੁਰੂ। ਮੇਰੇ ਮਿੱਤਰ, ਮੈਂ ਤਾਂ ਇਹਨਾਂ ਨੂੰ ਲਾਉਣ ਦੀ ਕੋਸ਼ਿਸ਼ ਕਰਦਾ ਸੀ, ਉੱਡ ਖੜੇ ਸੀ ਮੈਂ ਇੱਥੋਂ, ਛਤਰੀ ਮੈਂ ਇੱਥੇ ਲਾ ਤੀ, ਮੈਂ ਆਇਆ ਸਾਰੇ ਇੱਥੇ ਆਏ ਤੇ ਇੱਕ ਸੌਖਾ ਲੈ ਜੂ। ਤੇ ਰੱਤੇ ਨੂੰ ਬਦਾਮ ਧਰ ਕੇ ਚੱਲ ਭਲਾ ਦੀ ਥੋੜ੍ਹਾ ਚਿਰ ਉੱਡ ਗਿਆ, ਉੱਡ ਕੇ ਤਾਂ ਆਇਆ। ਬਦਾਮ ਨੂੰ ਧਰਨਾ ਜ਼ਰੂਰੀ ਹੈ। ਦੇਖ ਕੇ ਇਹਦੇ ਅੰਦਰ ਪਾਣੀ ਹੈਗਾ ਕਿ ਨਹੀਂ। ਪਾਣੀ ਬਾਬਾ ਖੁੱਲ੍ਹਾ ਸੀ। ਨਹੀਂ ਮਿੱਤਰੋ, ਥੋੜ੍ਹਾ ਘਣਾ। ਲਓ ਜੀ, ਧਰਤੇ ਬਦਾਮ। ਤੇ ਬਸ ਉਹਨਾਂ ਨੂੰ ਆ ਜਾਣ ਦਿਓ, ਫਿਰ ਕਰਦੇ ਹਾਂ ਵਲੌਗਸ ਦੀ ਐਂਡਿੰਗ। ਤੇ ਇਹਨੂੰ ਖਾ ਲੈਣ ਦਿਓ। ਆ ਜਾਓ ਬਾਈ, ਦੋ ਹੋ ਗਏ, ਤੀਜਾ ਚੌ ਦੋ ਪਤਾ ਨਹੀਂ ਕਿੱਧਰ ਗਏ। ਜਦੋਂ ਆ ਗਏ ਤੇ ਉਦੋਂ ਕਰਦੇ ਹਾਂ ਵਲੌਗ ਦੀ ਐਂਡਿੰਗ ਤੇ ਸਟਾਰਟਿੰਗ ਵੀ ਤੇ ਉਹਦੀ ਕਰਾਂਗੇ। ਲਓ ਜੀ, ਰੱਤੇ ਨੇ ਕਰਤੇ ਬਦਾਮ ਖਤਮ। ਚਲੋ ਜੀ, ਆ ਆ ਆਪੇ ਪੀ ਲੂਗਾ, ਇੱਥੇ ਰੱਖ ਲੈਣਾ ਮਿੱਤਰੋ ਆਪਾਂ। ਤੇ ਆਪਣੇ ਬੱਚੇ ਇੱਥੇ ਆਏ ਫਿਰਦੇ ਨੇ ਚਾਰੇ ਤੇ ਚਾਰੇ। ਵੱਡੀ ਛਤਰੀ ਦੂਜੇ ਪਾਸੇ ਉੱਤੇ ਲਾਤੀ, ਫਿਰ ਤਾਂ ਆ ਜਾਣਗੇ, ਪਰ ਲਾਉਂਦੇ ਨੇ ਆਪਾਂ ਆਪੇ ਇੱਥੇ ਉਤਰਨਗੇ। ਉਹ ਬੈਠਾ ਇੱਕ, ਦੋ, ਤਿੰਨ ਤੇ ਇੱਕ ਉਹਦੇ ਨਾਲ ਬੈਠਾ ਚਾਰ। ਆਇਓ ਭਰਾਵੋ, ਚਲੋ ਫੇਰ ਕਰਦੇ ਹਾਂ ਮਿੱਤਰੋ। ਉਹ ਫਿਰਦੇ ਆਪਣੇ ਦੋਨੇ ਬੱਚੇ ਹੁਣ ਉੱਥੇ ਆ ਕੇ ਬਹਿ ਗਏ, ਟਾਂਗੇ ਮੈਂ ਉੱਚੇ ਕਰਕੇ ਲਾਤੀ। ਤੇ ਇੱਕ ਨੂੰ ਫੇਰ ਲਾਉਂਦੇ ਲਾਉਂਦੇ ਉੱਡ ਖੜਾ, ਇੱਕ ਆ ਬੈਠਾ ਤੇ ਤੀਜਾ ਚੌਥਾ ਕਿੱਥੇ ਆ? ਆ ਆਉਂਦਾ ਆ ਕਿਸੇ ਦਾ, ਪਤਾ ਨਹੀਂ ਕਿਹਦਾ। ਲਓ ਜੀ, ਇੱਕ ਬੱਚਾ ਤਾਂ ਆ ਗਿਆ।
ਚਲੋ ਚਲੋ ਚਲ, ਇੱਕ ਦੂਜਾ ਇੱਥੇ ਬੈਠਾ, ਦੋ ਬੈਠੇ। ਚਲੋ ਜੀ, ਹੁਣ ਆਪਣੇ ਤਿੰਨ ਬਾਰ ਆ, ਦੋ, ਇੱਕ ਆ ਗਿਆ ਹੋਰ, ਉਹਨਾਂ ਨੂੰ ਵੀ ਆ ਜਾਣ ਦੋ, ਫਿਰ ਕਰਦੇ ਆ ਵਲੌਗ ਦੀ ਐਂਡਿੰਗ। ਲਓ ਮਿੱਤਰੋ, ਤੇ ਮੈਂ ਆਪੇ ਇਹਨਾਂ ਨੂੰ ਤਾੜ ਦੂੰਗਾ, ਠੀਕ ਹੈ? ਤੇ ਵੀਡੀਓ ਅੱਗੇ ਬਹੁਤ ਲੰਮੀ ਹੋ ਗਈ, ਅੱਧੇ ਘੰਟੇ ਦੀ ਹੋ ਗਈ, ਤੁਹਾਨੂੰ ਦੇਖਣੀ ਬਹੁਤ ਔਖੀ ਹੋ ਜੂ। ਤੇ ਕਰ ਦਈਏ ਬਸ ਵਲੌਗ ਦੀ ਐਂਡਿੰਗ। ਬਾਏ ਬਾਏ ਸਾਰੇ ਵੀਰਾਂ ਨੂੰ।